ਬੜੀ ਛੇਤੀ ਆ ਗਿਆ ਪੁੱਤ, ਅੱਜ ਖੇਡ ਕੇ ਨਹੀਂ ਆਇਆ?
ਬੀਬੀ, ਮੇਰੇ ਸਾਰੇ ਦੋਸਤ ਤਾਂ ਪੇਕੇ ਵਗ ਗਏ, ਮੈਂ ਵੀ ਜਾਣਾ ਗਾ ਪੇਕੇ।
ਅੱਛਾ, ਨਾਨਕੀ?
ਹਾਂਜੀ।
ਠੀਕ ਹੈ। ਅਹ ਤੂੰ ਵੀ ਜਾਣਾ ਪੁੱਤ? ਚੱਲ ਕੋਈ ਨਾ ਪੁੱਤ, ਮੈਂ ਤੇਰੇ ਡੈਡੀ ਨਾਲ ਗੱਲ ਕਰੂੰਗੀ। ਤੂੰ ਐਂ ਕਰ, ਅੰਦਰ ਜਾ ਕੇ ਨਾ ਬੈਠ ਜਾ, ਬਾਹਰ ਗਰਮੀ ਵਾਲੀ ਹੈ।
ਠੀਕ ਆ।
ਚੱਲ ਕੋਈ ਨਹੀਂ, ਕੀ ਹੋ ਗਿਆ, ਉਹਨਾਂ ਦੀ ਕੁੜੀ ਮੁੱਕ ਗਈ। ਲੈ ਜਵਾਕ ਨੇ ਤਾਂ ਨਾਨਕੀ ਜਾਣਾ ਹੀ ਹੈ। ਲੈ ਜਵਾਕ ਨੂੰ ਤਾਂ ਐਂ ਵੀ ਨਹੀਂ ਪਤਾ ਵੀ ਨਾਨਕੇ ਹੁੰਦੇ ਆ ਕਿ ਪੇਕੇ ਹੁੰਦੇ ਆ। ਕੀ ਹੋ ਗਿਆ ਜੇ ਮੈਂ ਬੰਟੂ ਦਾ ਦੂਜਾ ਵਿਆਹ ਕਰਤਾ, ਪਰ ਇਹਦੇ ਨਾਨਕੇ ਤਾਂ ਉਹੀ ਰਹਿਣਗੇ। ਨਾਲੇ ਆਏ ਆ, ਨਾਨਕੀ ਜਾਊਗਾ, ਉਹਦੇ ਮਾਂ ਪਿਓ ਨੂੰ ਨਾ ਇਹਦੇ ਵਿੱਚ ਦੀ ਨਾ ਇਹਦੀ ਮਾਂ ਦਿਸੂਗੀ, ਨਾਲੇ ਤਾਂ ਉਹਨੂੰ ਨੂੰ ਆਪਦੇ ਦੋਹਤੇ ਵਿੱਚ ਦੀ ਆਪਦੀ ਧੀ ਦੇਖ ਕੇ ਨਾ ਬਾਹਲਾ ਹੀ ਜੀ ਕਰੂਗਾ। ਚੱਲ ਕੋਈ ਨਾ, ਕਰਦੀ ਆ ਬੰਟੂ ਨਾਲ ਗੱਲ। ਜਦੋਂ ਹੁਣ ਗਲੀ ਗੁਆਂਢ ਦੇ ਜਵਾਕ ਨਾਨਕੀ ਜਾਵੜੇ, ਇਹ ਜਵਾਕ ਵੀ ਹੁਣ ਤਰਸਦਾ ਹੀ ਆ ਨਾਨਕੀ ਜਾਣ ਨੂੰ। ਤੇ ਪਰ ਆਏ ਆ, ਉਹ ਵੀ ਵਿਚਾਰੇ ਡਰਦੇ ਨਹੀਂ ਆਉਂਦੇ ਵੀ ਕੀ ਪਤਾ ਵੀ ਮੂਹਰੋਂ ਬੰਟੂ ਨਾ ਭੇਜੇ। ਚੱਲ ਕੋਈ ਨਾ, ਕਿਵੇਂ ਹੀ ਹੋ ਜੇ, ਐਤਕੀ ਨਾ ਮੈਂ ਆਪਦੇ ਪੋਤੇ ਨੂੰ ਇਹਦੇ ਨਾਨਕੀ ਤੋਰੂੰਗੀ। ਜਵਾਕ ਦਾ ਦਿਲ ਤਾਂ ਨਹੀਂ ਦੁਖੀ ਕਰਨਾ। ਚੱਲ ਵੇਖਦੀ ਆ, ਚਾਹ ਪਾਣੀ ਦਿੰਨੀ ਆ।
ਅੱਜ ਤਾਂ ਯਾਰ ਲੋਈ ਵਾਲੀ ਚੱਲਦੀ ਐ, ਮਾਂ ਨੂੰ ਕੀ ਹੋ ਗਿਆ?
ਤੇ ਕੀ ਹੋਣਾ ਸੀ, ਇੱਥੇ ਬੈਠ ਜਿਆ ਕਰ, ਉਹ ਬੱਲਾਂ ਮੱਚੀ ਜਾਂਦੀਆਂ, ਉਹਨਾਂ 'ਚ ਪਾਣੀ ਗਾਲ ਦਿਆ ਕਰ।
ਉਹ ਗਾਲਣਾ ਸੀ ਪਾਲੀ, ਉਹ ਘਾਹ ਜਿਹਾ ਰੋਲਣ ਵਾਲਾ ਪਿਆ ਸੀ, ਕੁਛ ਤਾਂ ਰੋਲਤਾ, ਮੈਨੂੰ ਐ ਸੀ ਗੀਸਾ ਆਊਗਾ।
ਮੈਂ ਕਹਿੰਦੀ ਆ ਤਾਈਓ ਤਾਂ ਸਬਜ਼ੀ ਨਹੀਂ ਜਾਂਦੀ ਘਰੇ, ਮੈਨੂੰ ਕੀ ਪਤਾ ਵੀ ਇੱਥੇ ਭਲੂੰਗੜਾ ਵੀ ਤੋੜਤਾ ਤੂੰ ਤਾਂ ਬੈਠ ਬੈਠ।
ਉਹ ਮੈਂ ਥੋੜੀ ਤੋੜਿਆ, ਇਹਦਾ ਗਵਾਂਢੀ ਤੋੜ ਗਏ, ਇੱਥੇ ਆ ਕੇ ਤਾਸ਼ ਖੇਡੀ ਜਾਂਦੇ ਸੀ ਇੱਥੇ, ਉਹ ਟੁੱਟ ਗਿਆ।
ਮੈਂ ਤਾਂ ਨਾ ਭਾਈ ਤੇਰੇ ਨਾਲ ਇੱਕ ਗੱਲ ਕਰਨ ਆਈ ਐ।
ਦੱਸ। ਹਾਂ।
ਜੇ ਤਾਂ ਤੂੰ ਬੰਦਿਆਂ ਵੱਲੋਂ ਸੁਣਨੀ ਐ ਗੱਲ ਤਾਂ ਤਾਂ ਠੀਕ ਐ, ਤੇ ਜੇ ਤੂੰ ਰੌਲਾ ਪਾਉਣਾ ਫੇਰ ਮੈਂ ਭਾਈ ਜਿਵੇਂ ਗੱਲ ਕਰੀ ਜੇ ਨਾ ਕਰੀ, ਨਾ ਕਰਿਆ ਬਰਾਬਰੀ ਐ।
ਉਹ ਮਾਂ, ਮੈਂ ਕਮਲਾ ਦਾ ਨਹੀਂ ਵੀ ਉਹੀ ਹਰੇਕ ਗੱਲ ਤੇ ਰੌਲਾ ਪਾ ਦੂੰਗਾ। ਕੋਈ ਗੱਲ ਤਾਂ ਦੱਸ, ਜਿਹੇ ਜੀ ਗੱਲ ਹੋਊਗੀ ਉਹੇ ਜਿਹਾ ਜਵਾਬ ਦੇ ਦੂੰਗਾ।
ਮੈਂ ਤੈਨੂੰ ਐਂ ਕਹਿੰਦੀ ਐ ਵੀ ਜਵਾਕਾਂ ਨੂੰ ਮਿਲ ਗਈਆਂ ਛੁੱਟੀਆਂ
ਹਾਂ। ਹਾਂ, ਮਿਲੀਆਂ ਹੋਈਆਂ ਨੇ।
ਤੇ ਆਂਢ ਗੁਆਂਢ ਦੇ ਸਾਰੇ ਜਵਾਕ ਜਾਵੜੇ ਭਾਈ ਆਪਦੇ ਨਾਨਕੀ।
ਹਾਂ।
ਤੇ ਹੁਣ ਆਪਣੇ ਗੈਰੀ ਨੂੰ ਵੀ ਭਾਈ ਨਾਨਕੀ ਜਾਣ ਨੂੰ ਜੀ ਕਰਦਾ। ਮੈਂ ਤੈਨੂੰ ਐਂ ਕਹਿੰਦੀ ਸੀ ਵੀ ਉਹਨੂੰ ਨਾਨਕੀ ਤੋਰ ਦੇ।
ਨਾਨਕੀ ਤੋਰ ਦੂੰਗਾ, ਅਮੀਤ ਨੇ ਜਾਣਾ ਹੈਗਾ, ਉਹ ਕਹਿੰਦੀ ਸੀ ਐਂ ਕਰਕੇ, ਕਹਿੰਦੀ ਮੇਰੀ ਭਰਜਾਈ ਬਾਗੀ ਪੇਕੇ ਗਈ ਹੋਈ ਹੈ, ਕਹਿੰਦੀ ਮੈਂ ਚਾਰ ਕੁ ਦਿਨ ਉੱਥੇ ਲਾ ਕੇ ਆਉਣੇ ਆ, ਕੋਈ ਨਾ ਨਾਲ ਗੈਰੀ ਨੂੰ ਲੈ ਜਾਊਗੀ।
ਤਾਂ ਮੇਰੀ ਗੱਲ ਸੁਣ, ਮੈਂ ਤੈਨੂੰ ਉਹਦੇ ਨਾਨਕੀ ਤੋਰਨ ਦੀ ਗੱਲ ਕਰਦੀ ਐ, ਤੂੰ ਗਾਹਾਂ ਮੀਤ ਦੇ ਪੇਕਿਆਂ ਤੀਕਰ ਗੱਲ ਲੈ ਕੇ ਗਿਆ। ਅਸਲੀ ਨਾਨਕੇ ਉਹਦੇ ਜਿਹੜੇ ਉਹਦੇ ਆਪਦੇ ਖੁਦ ਦੇ ਨਾਨਕੇ ਐ।
ਉਹ ਉੱਥੇ ਕੀ ਰੱਖਿਆ ਮਾਂ, ਉਹੀ ਗੱਲਾਂ, ਹੁਣ ਉੱਥੇ ਕਾਹਦੀ ਰਿਸ਼ਤੇਦਾਰੀ ਰਹਿ ਗਈ ਜਦੋਂ ਉਹੀ ਮੁੱਕ ਗਈ ਸੀ।
ਤੇਰੀ ਨੀ ਭਾਈ ਰਿਸ਼ਤੇਦਾਰੀ, ਅਗਲੇ ਦਾ ਤਾਂ ਦੋਹਤਾ ਹੈ, ਅਗਲੇ ਨਾਨੇ ਨਾਨੀ ਦੀ ਤਾਂ ਉਨੀ ਰਿਸ਼ਤੇਦਾਰੀ ਐ, ਅਗਲੇ ਨੂੰ ਉਹਦੇ ਵਿੱਚੋਂ ਅਹ, ਆਪਦੀ ਧੀ ਦਿਸੂਗੀ। ਤੂੰ ਤਾਂ ਮੌਜਾਂ ਨਾਲ ਕਹਿਤਾ, ਤੂੰ ਤਾਂ ਆਪਦਾ ਟੱਬਰ ਭੁੱਲ ਗਿਆ, ਦੂਜਾ ਵਿਆਹ ਕਰਾ ਲਿਆ।
ਓਹੋ, ਹੁਣ ਮੇਰੀ ਗੱਲ ਸੁਣ, ਮਾਂ ਜੇ ਮੀਤ ਨਾਲ ਪੇ ਉਹ ਜਾਊਗਾ, ਉਹ ਵੀ ਤਾਂ ਅਕਸਰ ਉਹਦੇ ਨਾਨਕੀ ਨੇ, ਉੱਥੇ ਮੋਹ ਪਿਆਰ ਪੈਣ ਦੋ। ਆ ਕੇ ਤਾਂ ਉਹ ਖੜਦੇ ਨਹੀਂ ਹੈਗੇ, ਠੀਕ ਹੈ। ਆ ਜਦੋਂ ਦੀ ਉਹਨਾਂ ਦੀ ਮੇਰੇ ਘਰ ਦੀ ਮੁੱਕੀ ਸੀ, ਉਹਨਾਂ ਦੀ ਕੁੜੀ ਮੁੱਕੀ ਸੀ, ਉਦੋਂ ਬਾਅਦ ਕਦੇ ਆਏ ਹੈ? ਜਮਾ ਨਹੀਂ ਆਏ। ਇੱਕ ਦੋ ਵਾਰੀ ਆਏ ਸੀ, ਉਹ ਵੀ ਕਲੇਸ਼ ਕਰਕੇ ਆਏ ਸੀ ਡੱਕਰ ਤੇ, ਮੈਂ ਮੁੜ ਕੇ ਕਦੇ ਆ ਕੇ ਨਹੀਂ ਖੜੇ। ਫਿਰ ਉਹਨਾਂ ਨਾਲ ਕਾਹਦਾ ਵਰਤਣਾ?
ਮੇਰੀ ਗੱਲ ਸੁਣ ਲਾ, ਉਹ ਦੋ ਤਿੰਨ ਵਾਰੀ ਨਾ ਮੁੰਡੇ ਨੂੰ ਲੈਣ ਆਏ ਸੀ, ਤੇਰੇ ਮਨ 'ਚ ਐਂ ਹੋ ਗਿਆ ਵੀ ਮੁੰਡੇ ਨੂੰ ਕਿਤੇ ਜਮਾਂ ਹੀ ਨਾ ਮੇਰੇ ਨਾਲ ਤੋੜ ਲੈਣ। ਇੰਨਾ ਕੋਈ ਵੀ ਪਾਪੀ ਨਹੀਂ ਹੁੰਦਾ, ਅਗਲੇ ਨੂੰ ਵੀ ਆਏ ਆ ਦੋ ਤਾਂ ਉਹਨਾਂ ਦਾ ਵੀ ਚਾਰ ਦਿਨ ਉੱਥੇ ਕੱਟਿਆ ਹੋਊਗਾ। ਹੁਣ ਚੱਲ ਭਾਈ ਸੂਹ ਵਾਲਾ ਹੋ ਗਿਆ, ਉਦੋਂ ਤਾਂ ਨਿਆਣਾ ਸੀ, ਮੈਂ ਨਹੀਂ ਤੋਰਨ ਦਿੰਦੀ ਸੀ। ਹੁਣ ਭਾਈ ਜਦੋਂ ਜਵਾਕ ਆਂਢ ਗੁਆਂਢ ਦੇ ਦੱਸਦੇ ਆ ਵੀ ਅਸੀਂ ਤਾਂ ਆਪਦੇ ਨਾਨਕੀ ਜਾਵਾਂਗੇ, ਆਏਂ ਖੇਡੇ, ਆਏਂ ਉਹ ਕੀਤੇ, ਡੱਡੂ ਟਪੂਸੀਆਂ ਲਾਈਆਂ, ਤੂੰ ਤਾਂ ਭਾਈ ਹੋਰ ਹੀ ਗੱਲਾਂ ਕਰੀ ਜਾਂਦਾ।
ਉਹ ਮੈਂ ਮੀਤ ਨਾਲ ਗੱਲ ਕੀਤੀ ਸੀਗੀ, ਇਸ ਪਹਿਲਾਂ ਹੀ ਗੱਲ ਕਰ ਲਈ। ਉਹ ਕਹਿੰਦੀ ਲੈ ਮੈਂ ਵੀ ਤਾਂ ਇਹਦੀ ਮਾਂ ਹੀ ਆ, ਕਹਿੰਦੀ ਮੈਂ ਕਹਿੰਦੀ ਆਪਦੇ ਪੇਕੇ ਲੈ ਕੇ ਜਾਊਂਗੀ, ਕਹਿੰਦੀ ਉਹ ਵੀ ਤਾਂ ਉਹਦੇ ਨਾਨਕੇ ਹੀ ਹੈ। ਪਹਿਲਾਂ ਗੱਲ ਹੋ ਗਈ ਸੀ ਮੇਰੀ, ਤਾਂ ਹੀ ਮੈਂ ਤੈਨੂੰ ਦੱਸੀ ਜਾਂਦਾ ਵੀ ਉਹਨੇ ਜਾਣਾ, ਨਾਲ ਲੈ ਜਾਊਗੀ। ਹੁਣ ਉੱਥੇ ਤੋਰ ਕੇ ਵੀ ਦੱਸ ਕੀ ਕਰਾਂਗੇ ਫਿਰ? ਮਾਂ ਤੂੰ ਤਾਂ ਉਹੀ ਗੱਲਾਂ ਕਰਨ ਲੱਗ ਗਏ ਨੇ।
ਨਾਲੇ ਮੈਂ ਤੈਨੂੰ ਕਹਾਂ ਨਾ ਵੀ ਜਿਹੜੇ ਆਪਦੇ ਨਾਨਕੇ ਹੁੰਦੇ ਆ ਉਹ ਨੱਕ ਬੁੱਲ ਨਹੀਂ ਕੱਢਦੇ ਹੁੰਦੇ, ਬਗਾਨੇ ਤਾਂ ਬਗਾਨੇ ਰਹਿੰਦੇ ਆ, ਟਾਕੀ ਤਾਂ ਟਾਕੀ ਰਹਿੰਦੀ ਐ।
ਹਾਂ,
ਜੇ ਹੁਣ ਉਹਦੇ ਪੇਕਿਆਂ ਨੇ ਚੱਲ ਭਰਜਾਈ ਨਾ ਉਹਦੀ ਉੱਥੇ ਹੋਊਗੀ, ਆਂਢ ਗੁਆਂਢ ਅਗਲਾ ਆਖੂਗਾ ਵੀ ਬਗਾਨਾ ਗੂੰ ਚੱਕ ਲਿਆਈ, ਤੈਨੂੰ ਸੂਹ ਨੀ ਵੀ ਆਪਦਾ ਜਵਾਕ ਜੰਮ, ਸੌ ਕੁਛ ਕਹਿੰਦਾ ਹੁੰਦਾ। ਤੂੰ ਇਹੋ ਜਿਹੀਆਂ ਗੱਲਾਂ ਕਰਵਾਉਣੀਆਂ ਕਿਉਂ, ਤੂੰ ਮੇਰੀ ਬੇਇੱਜ਼ਤੀ ਕਰਵਾਉਣਾ ਹੈ?
ਉਹ ਮਾਂ ਕਿੱਧਰੇ ਕੁਛ ਨਹੀਂ ਹੁੰਦਾ ਹੈਗਾ, ਜ਼ਮਾਨਾ ਬਦਲ ਗਿਆ। ਤੂੰ ਤਾਂ ਉਹੀ ਪੁਰਾਣੇ ਖਿਆਲ ਲਈ ਫਿਰਦੀ ਐ। ਪੜ੍ਹੀ ਲਿਖੀ ਮੀਤ ਹੈਗੀ ਐ, ਸਾਰੀ ਦੁਨੀਆਦਾਰੀ ਦੀ ਸਮਝ ਹੈਗੀ ਐ।
ਵੇਖੋ ਜੇ ਮੈਂ ਜਾਨੀ ਐ, ਵੇਖ ਤੇਰੇ ਪਹਿਲਾਂ ਵਾਲੇ ਸਹੁਰੀ, ਤਾਂ ਅਗਲਾ ਐਂ ਆਖੂਗਾ ਆ ਬੁੜੀ ਪਤਾ ਨੀ ਕੁੜਮ ਨੂੰ ਮਿਲਣ ਦੀ ਮਾਰੀ ਤੁਰਿਆ ਆਉਂਦੀ ਐ।
ਉਹ ਆਪਾਂ ਜਾਣਾ ਹੀ ਨਹੀਂ ਹੈਗਾ ਉੱਥੇ, ਬਸ ਉਹਨਾਂ ਨਾਲ ਰਿਸ਼ਤਾ ਖਤਮ ਹੈ, ਗੱਲ ਨਹੀਂ ਬਾਤ ਨਹੀਂ ਹੈਗੀ। ਜਾਣੇ ਆ ਚਾਰ ਦਿਨ, ਇਹਨੂੰ ਜਵਾਕ ਨੂੰ ਕੀ ਸੂਹ ਆ ਵੀ ਮੇਰੇ ਅਸਲੀ ਨਾਨਕੇ ਕਿਹੜੇ ਆ ਤੇ ਨਕਲੀ ਨਾਨਕੇ ਕਿਹੜੇ ਆ। ਉੱਥੇ ਜਾਊਗਾ ਇਹ ਵੀ ਹੁਣ ਜਿੱਥੋਂ ਜਿੱਥੇ ਆਪਣਾ ਵਰਤ ਵਰਤੇਵਾ ਉਹ ਅਸਲੀ ਹੋ ਜਾਂਦਾ ਹੈਗਾ। ਕੋਈ ਨਾ, ਮੈਂ ਤਾਂ ਇੱਥੇ ਮੀਤ ਨਾਲ ਉਹਦੇ ਪੇਕੇ ਭੇਜੂੰਗਾ, ਉਹ ਵੀ ਨਾਨਕੀ ਹੈ ਉਹਦੇ, ਕੁਛ ਨਹੀਂ ਹੁੰਦਾ ਹੈਗਾ।
ਜੇ ਮੀਤ ਸਿਆਣੀ ਆ ਨਾ ਤਾਂ ਜਿਹੜਾ ਆਂਢ ਗੁਆਂਢ ਆ ਉਹ ਐਂ ਕਹਿ ਦਿੰਦਾ ਵੀ ਤੂੰ ਨੀ ਇਹਨਾਂ ਦਾ ਦੋਤਾ, ਉਹ ਅਗਲਾ ਕੰਨ ਭਰ ਦੂਗਾ, ਕਿਉਂ ਨੀ ਤੇਰੇ ਖਾਨੇ 'ਚ ਵੜਦੀ। ਜੇ ਜਵਾਕ ਨੂੰ ਨਹੀਂ ਵੀ ਪਤਾ ਤਾਂ ਵੀ ਪਤਾ ਲਾ ਦੇਣਗੇ।
ਚੱਲ ਠੀਕ ਆ ਮਾਂ, ਜੇ ਤੂੰ ਜਿੱਦੀ ਜਾਂਦੀ ਆ ਫਿਰ ਮੈਂ ਵਿਹਲਾ ਤਾਂ ਹੈਗਾ ਹੀ ਆ। ਆਹ ਬੱਲਾਈਆਂ ਨੂੰ ਪਾਣੀ ਲਾਉਣਾ, ਪਾਣੀ ਲਾ ਕੇ ਫਿਰ ਮੈਂ ਘਰੇ ਜਾਣਾ, ਤਿਆਰ ਹੋ ਕੇ ਛੱਡ ਆਉਣਾ ਉਹਨੂੰ, ਮੈਂ ਗੈਰੀ ਨੂੰ ਤਿਆਰ ਕਰ ਦੀ ਜਾਂ ਮੈਂ ਮੀਤ ਨੂੰ ਕਹਿ ਦੂੰਗਾ।
ਚੱਲ ਭਾਈ ਜੇ ਮੈਂ ਤੂੰ ਆਪਦੀ ਮਰਜ਼ੀ ਕਰਦਾ, ਜੇ ਤਾਂ ਹੁਣ ਤੂੰ ਮੂੰਹ ਮੋਟਾ ਕਰਦਾ ਵੀ ਮੇਰੀ ਮਾਂ ਉੱਥੇ ਤੋਰਦੀ ਐ, ਜੇ ਭਾਈ ਤੂੰ ਮੀਤ ਦੇ ਨਾਲ ਤੋਰਨਾ ਉਹ ਤੇਰੀ ਮਰਜ਼ੀ ਐ, ਤੇ ਪਰ ਭਾਈ ਅਸਲ ਤਾਂ ਉਹਨੂੰ ਆਪਦੇ ਨਾਨਕੀ ਜਾਏ 'ਚ ਹੀ ਫਾਇਦਾ ਸੀ। ਚੱਲ ਭਾਈ ਮੈਂ ਤਾਂ ਜਾਨੀ ਆਂ। ਚੰਗਾ ਭਾਈ, ਤੇਰੇ ਨਾਲ ਮੱਥਾ ਮਾਰੇ ਦਾ ਫਾਇਦਾ ਨਹੀਂ, ਜਿਵੇਂ ਤੂੰ ਕਰਨੀ ਐ ਕਰਨੀ ਤਾਂ ਤੂੰ ਆਪਦੀ ਮਰਜ਼ੀ ਐ, ਜਿਵੇਂ ਰਾਇ ਕਰੋਗੇ, ਮਾਂ ਨੂੰ ਕਿਹੜਾ ਦੱਸੋਗੇ।
ਉਹ ਫੇਰ ਉਹੀ ਗੱਲਾਂ ਤੇਰੀਆਂ ਤਾਂ ਮਾਂ ਦੱਸ।
ਮਾਂ ਨੇ ਤਾਂ ਭਾਈ ਜਿਹੜਾ ਕਹਿਣਾ ਸੀ ਕਹਿਤਾ।
ਊਂ ਬਸ ਕੋਈ ਮਾੜਾ ਜਿਹਾ ਆਂਢ ਗੁਆਂਢ ਚੋਂ ਕਹਿ ਦੇ ਇਹਨੂੰ, ਮਗਰ ਹੋ ਜਾਂਦੀ ਹੈ ਵੀ ਹੁਣ ਉੱਥੇ ਹੈ ਕੀ ਉਹਦਾ ਲੱਲਾ ਨਹੀਂ ਖੱਖਾ ਨਹੀਂ। ਸਗੋਂ ਉਹ ਇੱਥੇ ਮੀਤ ਨਾਲ ਜਾਵੇ, ਇਹਨਾਂ ਨੂੰ ਆਪਦੇ ਨਾਲ ਜਦੋਂ ਆਪਦਾ ਪਰਿਵਾਰ ਸਮਝੂਗਾ ਇੱਥੇ ਮੋਹ ਪੈ ਜਾਊਗਾ। ਜਵਾਕ ਤਾਂ ਮੋਹ ਪੈਣ ਦੀ ਗੱਲ ਹੁੰਦੀ ਹੈ, ਪਰ ਇਹਨੇ ਐਂਡ ਕਰਨੀ ਹੈ। ਚਲੋ ਜਾ ਕੇ ਮੀਤ ਨੂੰ ਕਹਿ ਦਿੰਦਾ ਵੀ ਕਰਦੇ ਇਹਨੂੰ ਤਿਆਰ। ਉਹੀ ਗੱਲ ਉੱਥੇ ਹੁਣ ਉਹਦਾ ਉੱਥੇ ਕੌਣ ਆ ਦੱਸ, ਛੱਡ ਕੇ ਆਉਂਗਾ ਜਵਾਕ ਨੂੰ, ਕੀ ਪਤਾ ਸਿੱਧੇ ਮੂੰਹ ਬੁਲਾਉਣਗੇ ਕਿ ਨਾ ਬੁਲਾਉਣਗੇ। ਸਗੋਂ ਇੱਥੇ ਜਾਊਗਾ ਤਾਂ ਮੋਹ ਪਿਆਰ ਪਊਗਾ, ਨਾਲੇ ਸਾਰਾ ਪਰਿਵਾਰ ਵਧੀਆ, ਭੱਜ ਭੱਜ ਕੇ ਮਿਲਣ ਵਾਲੇ ਹੈਗੇ ਆ। ਚੱਲ ਹੁਣ ਮਾਂ ਦੀ ਵੀ ਨਹੀਂ ਮੋੜ ਸਕਦਾ ਹੈਗਾ, ਜਾਨਾ ਯਾਰ ਕਹਿ ਦਿੰਦਾ ਮੀਤ ਨੂੰ ਵੀ ਭਾਈ ਕਰਦੇ ਤਿਆਰ ਇਹਨੂੰ। ਮੀਤ ਚੌਲੇ ਬਣਾਉਣੇ ਅੱਜ?
ਹਾਂਜੀ। ਹਾਂਜੀ, ਮੈਂ ਕਿਹਾ ਚੌਲੇ ਜਿਹੇ ਬਣਾ ਲੈਂਦੀ ਹਾਂ ਦੁਪਹਿਰੇ, ਜਾਂ ਗਰਮੀ ਵਾਲੀ ਸੀ, ਬੈਠੀ ਬੈਠੀ ਕੱਢ ਲਾਂ ਮੈਂ।
ਗਰਮੀ ਤਾਂ ਪੁੱਛਣਾ ਬੁਰਾ ਹਾਲ ਕਰ ਰੱਖਿਆ। ਮੈਂ ਨਾ ਤੇਰੇ ਨਾਲ ਗੱਲ ਕਰਦਾ ਸੀਗਾ, ਮੈਂ ਕਹਿੰਦਾ ਸੀਗਾ ਗੈਰੀ ਨੂੰ ਤਿਆਰ ਕਰ ਦੇ, ਨਾਲੇ ਨਾ ਇਹਦੇ ਥੋੜੇ ਜਿਹੇ ਕੱਪੜੇ ਬੈਗ 'ਚ ਪਾ ਕੇ ਦੇ ਦੇ ਮੈਨੂੰ।
ਹਾਂਜੀ, ਦੱਸੋ। ਹੂੰ। ਨਾ ਕਾਹਦੇ ਵਾਸਤੇ? ਕਿਤੇ ਜਾ ਕੇ ਆਉਣਾ ਵੀ ਬੈਗ 'ਚ ਕੱਪੜੇ ਪਾ ਦਾਂ? ਤੇ ਮੈਨੂੰ ਦੱਸਿਆ ਵੀ ਨੀਗਾ, ਮੈਂ ਮੁੰਡੇ ਬਿਨਾਂ ਕਿਵੇਂ ਰਹੂੰਗੀ ਭਲਾ?
ਉਹ ਮੇਰੀ ਗੱਲ ਤਾਂ ਸੁਣ ਲਾ, ਮਾਂ ਬਾਹਲਾ ਕਹੀ ਜਾਂਦੀ ਸੀ, ਕਹਿੰਦੀ ਇਹਨੂੰ ਇਹਦੇ ਨਾਨਕੇ ਛੱਡਿਆ, ਕਹਿੰਦੀ ਵੀ ਬਾਹਲਾ ਕਰੀ ਜਾਂਦਾ। ਮੈਂ ਕਿਹਾ ਸੀ ਮਾਂ ਨੂੰ ਵੀ ਮੀਤ ਨੇ ਆਪਦੇ ਪੇਕੇ ਜਾਣਾ, ਵੀ ਉਹ ਵੀ ਤਾਂ ਇਹਦੇ ਨਾਨਕੇ ਹੀ ਹੈ, ਵੀ ਉੱਥੇ ਵਗ ਜੂ। ਕਹਿੰਦੀ ਨਹੀਂ ਨਹੀਂ, ਕਹਿੰਦੀ ਉਹਨਾਂ ਨੂੰ ਵੀ ਐਂ ਹੋਵੇ ਵੀ ਸਾਡਾ ਦੋਤਾ ਆਇਆ, ਕਹਿੰਦੀ ਉਹ ਵੀ ਵਿਚਾਰੇ ਤਰਸਦੇ ਹੋਣਗੇ। ਬੜੀ ਹਿੰਡ ਜੀ ਕਰੀ ਜਾਂਦੀ ਸੀ, ਫਿਰ ਮੈਂ ਹਾਂ ਕਰਤੀ, ਮੈਂ ਚੱਲ ਮੈਂ ਛੱਡ ਆਉਣਾ।
ਮੇਰੀ ਗੱਲ ਸੁਣੋ ਜੀ, ਚਲੋ ਮਾਂ ਦੀ ਗੱਲ ਇੱਕ ਥਾਂ ਤੇ ਸਹੀ ਵੀ ਆਪਾਂ ਮੰਨ ਲੈਂਦੇ ਹਾਂ ਵੀ ਉਹਦੇ ਨਾਨਕੇ ਉਹੀ ਰਹਿਣਗੇ, ਠੀਕ ਹੈ।
ਹਾਂ,
ਜਿ- ਜਿਹੜਾ ਪਿਆਰ ਉਹਨੂੰ ਉੱਥੋਂ ਮਿਲਣਾ, ਮੈਨੂੰ ਲੱਗਦਾ ਉਹ ਕਿਤੋਂ ਵੀ ਨਹੀਂ ਮਿਲ ਸਕਦਾ। ਪਰ ਮੇਰੇ ਪੇਕੇ ਵੀ ਤਾਂ ਕੋਸ਼ਿਸ਼ ਕਰਦੇ ਆ ਨਾ ਉਹਨੂੰ ਉਹੀ ਪਿਆਰ ਦੇਣ ਦਾ ਜਿਹੜਾ ਕਿ ਉਹਦੇ ਸਹੀ ਅਸਲੀ ਨਾਨਕਿਆਂ ਤੋਂ ਮਿਲਣਾ ਗਾ। ਨਾਲੇ ਮੈਂ ਤਾਂ ਉਹਨੂੰ ਕਦੇ ਮਤੇਰਾਂ ਵਾਲਾ ਵਿਹਾਰ ਕੀਤਾ ਹੀ ਨਹੀਂ ਹੈਗਾ, ਫਿਰ ਉਹਦੇ ਨਾਨਕੇ ਉੱਥੇ ਕੀ ਤੇ ਮੇਰੇ ਪੇਕੇ ਕੀ।
ਉਹ ਸਮਝਾਇਆ ਸੀਗਾ, ਹੁਣ ਮੈਂ ਦੱਸ ਕੀ ਕਰਾਂ, ਫਿਰ ਮੈਂ ਤਾਂ ਹਾਂ ਕਰਤੀ ਸੀਗੀ।
ਕੋਈ ਗੱਲ ਨਹੀਂ, ਗੈਰੀ ਨੇ ਉੱਥੇ ਜਾਣਾ, ਇੱਕ ਦਿਨ ਜਾ ਕੇ ਮਿਲ ਆਵਾਂਗੇ ਆਪਾਂ, ਤਿੰਨੇ ਜਣੇ ਵਗ ਜਾਂਗੇ, ਠੀਕ ਆ।
ਹਾਂ।
ਅਗਲੇ ਨੂੰ ਵੀ ਐਂ ਲੱਗੂ ਸਾਡੀ ਧੀ ਦੀ ਥਾਂ ਤੇ ਚੱਲ ਮੀਤ ਸੀਗੀ, ਜਦੋਂ ਮੈਂ ਉਹਨਾਂ ਨਾਲ ਉਹੇ ਜਿਹਾ ਵਿਹਾਰ ਰੱਖਦੀ ਆ, ਖੁਸ਼ ਹੋਣਗੇ ਮੈਨੂੰ ਦੇਖ ਕੇ, ਹਨਾ। ਨਾਲੇ ਤਾਂ ਗੈਰੀ ਨੂੰ ਮਿਲਾ ਲਿਆਵਾਂਗੇ, ਨਾਲੇ ਜਾ ਆਵਾਂਗੇ। ਤੇ ਮੈਂ ਏਦਾਂ ਐਂ ਕਹਿੰਦੀ ਸੀ ਜੀ, ਮੈਨੂੰ ਨਾ ਮੇਰੀ ਭੈਣ ਦਾ ਫੋਨ ਆਇਆ ਸੀ।
ਅੱਛਾ, ਕੀ ਕਹਿੰਦੀ ਸੀ?
ਉਹ ਤਾਂ ਐਂ ਕਹਿੰਦੀ ਸੀ, ਕਹਿੰਦੀ ਆ ਕਿ ਮੈਂ ਕੱਲ ਦੀ ਆਈ ਹੋਈ ਹੈਗੀ ਪੇਕੇ ਮੇਰੇ ਪੁੱਛੋ, ਤੇ ਕਹਿੰਦੀ ਤੂੰ ਆ ਜਾ।
ਹਾਂ।
ਤੇ ਮੈਂ ਤਾਂ ਐਂ ਕਹਿੰਦੀ ਸੀ ਵੀ ਗੈਰੀ ਨੂੰ ਤਾਂ ਮੈਂ ਲੈ ਜਾਣਾ ਸੀਗਾ ਆਪਦੇ ਨਾਲ, ਦੇਖੀ।
ਅੱਛਾ, ਫਿਰ ਤੂੰ ਅੱਜ ਹੀ ਜਾਣਾ?
ਮੈਂ ਤਾਂ ਅੱਜ ਹੀ ਜਾਣਾ ਸੀ ਜੀ, ਮੈਂ ਤੁਹਾਡੇ ਨਾਲ ਰਾਏ ਕਰਨੀ ਸੀਗੀ, ਉਦੋਂ ਪਹਿਲੇ ਹੀ ਤੁਸੀਂ ਗੱਲ ਸੁਣਾਤੀ, ਤਾਂ ਹੀ ਮੈਂ ਕਿਹਾ ਚੱਲ ਪਹਿਲਾਂ ਤੁਹਾਡੀ ਸੁਣ ਲਾਂ।
ਚੱਲ ਫਿਰ ਤੂੰ ਐਂ ਕਰ, ਦੇਖੀ ਜਾਊਗੀ।
ਹਾਂਜੀ।
ਮੈਂ ਵੀ ਮਾਂ ਨੂੰ ਜਿਹੜੀ ਗੱਲ ਸਮਝਾਉਂਦਾ ਸੀ ਉਹ ਮਾਂ ਸਮਝ ਨਹੀਂ ਹੈਗੀ। ਤੂੰ ਐਂ ਕਰ, ਚੁੱਪ ਕਰਕੇ ਉਹਨੂੰ ਤਿਆਰ ਕਰ ਗੈਰੀ ਨੂੰ, ਤੇ ਤੂੰ ਨਾਲ ਲੈ ਜਾ ਉੱਥੇ।
ਅੱਛਾ ਜੀ, ਚਲੋ ਆਹ ਤਾਂ ਬਾਹਲਾ ਵਧੀਆ ਕੀਤਾ ਜੀ। ਕੋਈ ਨਹੀਂ, ਮੈਂ ਗੈਰੀ ਨੂੰ ਲੈ ਜਾਂਦੀ ਹਾਂ। ਮੈਂ ਇਹ ਨਹੀਂ ਕਹਿੰਦੀ ਹੈਗੀ ਵੀ ਮੈਂ ਉਹਦੇ ਨਾਨਕਿਆਂ ਨਾਲ ਉਹਨੂੰ ਤੋੜਨਾ, ਮਿਲਾ ਕੇ ਲਿਆਵਾਂਗੇ ਉੱਥੇ ਵੀ ਇੱਕ ਦਿਨ ਗੱਲ ਕਰੋ ਤੇ ਛੱਡਦੇ ਨਹੀਂ ਹੈਗੇ। ਪਤਾ ਕੀ ਆ, ਮੈਂ ਮੰਨਦੀ ਹਾਂ ਗੈਰੀ ਦੀ ਨਾਨੀ ਬਹੁਤ ਪਿਆਰ ਕਰਦੀ ਹੋਊਗੀ ਇਹਨੂੰ, ਕਿਉਂਕਿ ਅਗਲੀ ਦੀ ਧੀ ਦਾ ਪੁੱਤ ਆ, ਹਨਾ।
ਹਾਂ
ਹੁੰਦਾ ਹੀ ਆ ਹਰ ਇੱਕ ਮਾਂ ਨੂੰ ਵੀ ਮੇ- ਮੂਲ ਕਹਿੰਦੇ ਹੁੰਦੇ ਵਿਆਜ ਨਾਲੋਂ ਮੂਲ ਪਿਆਰਾ।
ਹਾਂ।
ਹੁਣ ਉਹ ਵੀ ਆਪਦੀ ਜਗ੍ਹਾ ਤੇ ਸਹੀ ਆ, ਪਰ ਮੈਂ ਨਾ ਗੈਰੀ ਬਿਨਾਂ ਮੈਥੋਂ ਵੀ ਨਹੀਂ ਰਹਿ ਜਾਂਦਾ, ਮੇਰਾ ਵੀ ਤਾਂ ਹਨਾ ਜਵਾਕ ਆ ਇਹ। ਤੇ
ਬਾਕੀ ਐਂ ਆ ਨਾ, ਆਇਆਂ ਗਿਆਂ ਦੀ ਰਿਸ਼ਤੇਦਾਰੀਆਂ ਹੁੰਦੀਆਂ, ਜਦੋਂ ਹੁਣ ਉਹ ਆ ਕੇ ਨਹੀਂ ਖੜਦੇ ਹੈਗੇ ਹਨਾ, ਜਦੋਂ ਇੱਧਰਲੇ ਗੈਰੀ ਦਾ ਮੋਹ ਵੀ ਕਰਦਾ ਤੇਰਾ ਭਰਾ ਹਨਾ, ਤੇ ਤੂੰ ਕੁਛ ਨਹੀਂ ਹੁੰਦਾ, ਮਾਂ ਤਾਂ ਬੋਲੀ ਜਾਊਗੀ, ਮਾਂ ਨੂੰ ਮੈਂ ਆਪੇ ਸੰਭਾਲ ਲੂੰਗਾ।
ਹਾਂਜੀ।
ਤੂੰ ਆਪਦਾ ਤਿਆਰ ਹੋਣਾ ਤਿਆਰ ਹੋ ਤੇ ਤੁਸੀਂ ਜਾਓ ਫਿਰ, ਠੀਕ ਹੈ?
ਚਲੋ ਠੀਕ ਹੈ ਜੀ। ਤੇ ਮੈਂ ਐਂ ਕਹਿੰਦੀ ਸੀ, ਮੈਂ ਸਬਜ਼ੀ ਜੀ ਨਾ ਬਣਾ ਜਾਂਦੀ ਆ, ਸ਼ਾਮ ਨੂੰ ਤੁਹਾਨੂੰ ਬਣਾਉਣੀ ਨਹੀਂ ਪੈਣੀ ਹੈਗੀ, ਕਿਹੜਾ ਬਾਹਲੀ ਦੂਰ ਜਾਣਾ ਮੈਂ।
ਹਾਂ। ਚੱਲ ਕੋਈ ਗੱਲ ਨਹੀਂ, ਤੂੰ ਨਾ ਅਹ, ਦੇਖ ਕਿਤੇ ਖੇਡਦਾ ਫਿਰਦਾ ਹੋਊਗਾ ਵਿਚਾਰਾ। ਤੂੰ ਤਿਆਰ ਹੋ ਜਾ, ਆ ਚੌਲੇ ਜਿਹੇ ਤਾਂ ਮੈਂ ਕੱਢ ਦੇਣਾ, ਤੜਕਾ ਹੀ ਲਾਉਣਾ, ਕੋਈ ਨਾ ਮੈਂ ਲਾ ਦੂੰਗਾ।
ਤੜਕਾ ਨਾ ਮੈਂ ਜਾਂਦੀ ਜਾਂਦੀ ਲਾ ਜੂੰਗੀ ਤੜਕਾ, ਲੈ ਤੁਸੀਂ ਕੱਢ ਦੋ ਗੰਢੇ ਟੋਟੇ ਦੇ ਜਾਂਦੀ ਆ, ਚੀਰ ਦਿਓ ਤੇ ਮੈਂ ਮੁੰਡੇ ਨੂੰ ਨਵਾ ਕੇ ਤਿਆਰ ਕਰ।
ਹਾਂ, ਚੱਲ ਦੇਖੋ ਕਿੱਥੇ ਆ ਤੇ ਤੂੰ ਨਵਾ ਕੇ ਉਹਨੂੰ ਤਿਆਰ ਕਰ, ਨਾਲੇ ਆਪ ਤਿਆਰ ਹੋ ਤੇ ਜਾਓ ਫਿਰ।
ਚੰਗਾ ਜੀ।
ਦੇਖੀ ਜਾਊਗੀ, ਮਾਂ ਤਾਂ ਬੋਲੀ ਜਾਊਗੀ। ਹੁਣ ਜਿਨ੍ਹਾਂ ਨਾਲ ਵਰਤਣਾ ਉੱਥੇ ਭੇਜਾਂਗੇ, ਨਾਲੇ ਇੱਥੇ ਕਿਹੜਾ ਕੋਈ ਐਂ ਮਤਰਿਆਂ ਵਾਲਾ ਕਰਦੀ ਇਹ, ਵਧੀਆ ਮੋਹ ਪਿਆਰ ਆ। ਅੱਗੋਂ ਇਹ ਤਾਂ ਸਗੋਂ ਐਂ ਕਹਿੰਦੀ ਮੇਰਾ ਜੀ ਨਹੀਂ ਲੱਗਣਾ ਹੈਗਾ। ਨਹੀਂ ਅੱਜ ਕੱਲ ਉਹੀ ਗੱਲ ਆ, ਆ ਦੂਜੀਆਂ ਵਿਆਹ ਕੇ ਲਿਆਉਂਦਾ ਕੋਈ ਨਹੀਂ ਕਿਸੇ ਬਗਾਨੇ ਦਾ ਕਰਦੀ ਹੈਗੀ, ਇਹ ਤਾਂ ਫੇਰ ਵੀ ਬਥੇਰਾ ਕਰਦੀ ਹੈ ਗੈਰੀ ਦਾ। ਵਗ ਜਾਣ ਦੇ ਨੂੰ, ਨਾਲ ਹੀ ਜਾਊਗਾ, ਦੇਖੀ ਜਾਊ।
ਮੰਮਾ ਮੰਮਾ, ਨਾਨਕੇ ਕਦੋਂ ਤੱਕ ਪਹੁੰਚਾਂਗੇ?
ਹਾਂ, ਨਾਨਕੇ ਆਪਾਂ ਪਹੁੰਚ ਗਏ ਪੁੱਤ। ਤੂੰ ਉਹ ਸੋਚਦਾ ਹੋਏਗਾ ਵੀ ਤੇਰੇ ਨਾਨਕੇ ਜਿਹੜੇ ਪਹਿਲਾਂ ਸੀ ਵੀ ਉੱਥੇ ਕਿਉਂ ਨਹੀਂ ਗਏ। ਮੇਰੀ ਗੱਲ ਸੁਣ ਪੁੱਤ, ਤੂੰ ਤਾਂ ਲੱਕੀ ਆ, ਦੇਖ ਕਿੰਨੀ ਕਿਸਮਤ ਵਾਲਾ ਤੂੰ, ਜਿਹੜੇ ਤੇਰੇ ਦੋ ਦੋ ਨਾਨਕੇ ਆ।
ਹਾਂਜੀ।
ਨਹੀਂ
ਮੇਰੇ ਦੋਸਤਾਂ ਦੇ ਤਾਂ ਮੰਮਾ ਇੱਕ ਨਾਨਕੇ ਮਿਲਤਾ, ਵਧੀਆ ਕਿ ਦੋ ਨਾਨਕੇ ਮਿਲਤਾ।
ਹਾਂ ਪੁੱਤ, ਤੇਰੇ ਦੋ ਨਾਨਕੇ ਆ। ਦੇਖ ਤੂੰ ਤਾਂ ਕਿਸਮਤ ਵਾਲਾ, ਭਾਗਾਂ ਵਾਲਾ ਮੇਰਾ ਪੁੱਤ, ਜਿਹਨੂੰ ਦੋ ਦੋ ਪਾਸਿਓਂ ਪਿਆਰ ਮਿਲਦਾ। ਦੇਖ ਉਧਰੋਂ ਵੀ ਤੇਰੀ ਨਾਨੀ ਕਿੰਨਾ ਪਿਆਰ ਕਰਦੀ ਹੈ ਤੈਨੂੰ ਤੇ ਇਧਰੋਂ ਵੀ ਤੇਰਾ ਮਾਮਾ ਕਿੰਨਾ ਜ਼ਿਆਦਾ ਪਿਆਰ ਕਰਦਾ ਹੈ ਨਾ।
ਹਾਂਜੀ।
ਤੂੰ ਤਾਂ ਪਰਮਾਤਮਾ ਨੂੰ ਕਹਿ ਕੇ ਲੇਖ ਲਿਖਾ ਕੇ ਲਿਆਇਆ ਵੀ ਮੇਰੀਆਂ ਦੋ ਦੋ ਮਾਵਾਂ ਹੋਣ ਤੇ ਇੰਨਾ ਪਿਆਰ ਮਿਲੂਗਾ, ਠੀਕ ਹੈ ਨਾ? ਆ ਜਾ ਬਸ, ਆਪਾਂ ਪਹੁੰਚ ਗਏ ਪੁੱਤ ਹੁਣ ਤਾਂ।
ਹਾਂ, ਠੀਕ ਆ ਮੰਮਾ।
ਅੱਛਾ, ਘਰ ਆ ਗਿਆ ਆਪਣਾ। ਆ ਜਾ ਪੁੱਤ। ਲੈ ਭੈਣ ਤਾਂ ਆਈ ਫਿਰਦੀ ਆ।
ਸਤਿ ਸ਼੍ਰੀ ਅਕਾਲ, ਕਿਵੇਂ ਹੋ?
ਵਧੀਆ, ਤੂੰ ਦੱਸ ਕਿਵੇਂ, ਠੀਕ ਆ?
ਹਾਂ ਠੀਕ ਆ, ਮੈਂ ਤਾਂ ਵਧੀਆ।
ਕੀ ਹੋ ਗਿਆ, ਚੁੱਪ ਜੇ ਕਰ ਗਈ?
ਐ ਤੋਂ ਕੀ ਕਰਾਉਣਾ ਸੀਗਾ?
ਕਿਉਂ
ਇਹ ਤੁਹਾਡੀ ਦੂਜੀ ਦਾ ਨਹੀਂ ਹੈਗਾ ਗਾ?
ਕਿਰਨਾ ਚੁੱਪ ਕਰ ਭੈਣੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀ ਆ। ਪੁੱਤ ਮੇਰੀ ਗੱਲ ਸੁਣ, ਜਾ ਤੂੰ ਅੰਦਰ ਏਸੀ ਚੱਲਦਾ ਹੋਊਗਾ ਕਮਰੇ 'ਚ ਬੈਠ, ਚੱਲ ਕੇ ਮੈਂ ਆਉਣੀ ਆ। ਕਿਰਨਾ ਮੇਰੀ ਗੱਲ ਸੁਣ, ਆ ਦੂਜੀ ਤੀਜੀ ਵਾਲੀਆਂ ਗੱਲਾਂ ਨਾ ਕਰ, ਠੀਕ ਆ? ਉਹ ਮੇਰਾ ਮੁੰਡਾ ਹੈਗਾ, ਤੂੰ ਕੀ ਬੋਲੀ ਜਾਂਦੀ ਆ? ਨਾਲੇ ਉਹ ਜਵਾਕ ਤੇ ਭੋਰਾ ਭਾਰਾ ਤੇ ਕੀ ਬੀਤੂਗੀ ਹੈ? ਉਹਦੇ ਸਾਹਮਣੇ ਤੂੰ ਉਹਦੀ ਮਾਂ ਯਾਦ ਕਰਾਈ ਜਾਂਦੀ ਆ, ਮਸਾਂ ਭਲਾਈ ਆ ਉਹਨੂੰ ਜਵਾਕ ਨੂੰ।
ਇਹ ਸੱਗੀ ਨਾਲ ਪਰਾਂਦਾ ਨਾਲ ਹੀ ਰੱਖਿਆ ਕਰ ਤੂੰ। ਨਾਲੇ ਇਹ ਤੇਰਾ ਕਿੱਥੋਂ ਆਪਦਾ ਬਣ ਜੂਗਾ? ਆਪਦਾ ਖੂਨ ਤਾਂ ਆਪਦੀ ਹੁੰਦਾ, ਬਗਾਨਾ ਖੂਨ ਤਾਂ ਬਗਾਨਾ ਹੀ ਰਹਿੰਦਾ, ਚਾਹੇ ਕਿੰਨਾ ਹੀ ਪਿਆਰ ਕਰ ਲਓ ਉਹਨੂੰ।
ਇਹ ਤੇਰਾ ਵਹਿਮ ਆ ਕਿਰਨਾ, ਫਿਰ ਆਕੇ ਬਗਾਨਾ ਬਗਾਨਾ ਹੀ ਹੁੰਦਾ। ਜਦੋਂ ਬਗਾਨੇ ਨੂੰ ਆਪਾਂ ਆਪਣਾ ਬਣਾ ਲਈਏ ਨਾ ਤਾਂ ਆਪਦਿਆਂ ਨਾਲੋਂ ਵੱਧ ਮੁੱਲ ਮੋੜਦਾ ਹੈਗਾ। ਤਾਂ ਕਰਕੇ ਮੈਨੂੰ ਨਹੀਂ ਉਹ ਬਗਾਨਾ ਲੱਗਦਾ ਹੈਗਾ, ਮੇਰਾ ਤਾਂ ਪੁੱਤ ਆ। ਮੈਂ ਤਾਂ ਕਰਮਾਂ ਵਾਲੀ ਸੀ ਜਿਹੜਾ ਪਰਮਾਤਮਾ ਨੇ ਮੈਨੂੰ ਜਾਂਦੀ ਨਹੀਂ ਪੁੱਤ ਦੇਤਾ।
ਨਹੀਂ ਬਗਾਨਾ ਤਾਂ ਬਗਾਨਾ ਹੀ ਹੁੰਦਾ ਹੈ। ਤੂੰ ਆਪਦੇ ਨਿੱਕੇ ਨਿਆਣੇ ਬਾਰੇ ਸੋਚ, ਕੋਈ ਆਪਦਾ ਉਹ ਕਰ। ਨਾਲ ਬੈਠ ਕੇ ਗੱਲ ਕਰ ਮੇਰੇ ਨਾਲ, ਬੈਠ।
ਮੈਂ ਤਾਂ ਤੈਨੂੰ ਐਂ ਕਹਿਨੀ ਆ, ਸਿਆਣੀ ਬਣ, ਬਗਾਨਾ ਖੂਨ ਕਦੇ ਆਪਦਾ ਨਹੀਂ ਬਣਦਾ। ਅੱਜ ਕੱਲ ਤਾਂ ਆਪਦੇ ਨਹੀਂ ਆਪਦੇ ਬਣਦੇ, ਤੂੰ ਬਗਾਨੇ ਤੇ ਆਸਾਂ ਲਾਈ ਬੈਠੀ ਹੈਗੀ, ਤੇਰੀ ਤਾਂ ਜਮੀ ਹੱਦ ਹੋਈ ਪਈ ਆ।
ਚੱਲ ਕਰਨਾ ਕੋਈ ਨਹੀਂ, ਆ ਬਗਾਨਾ ਬਗਾਨਾ ਕਹਿਣਾ ਛੱਡ, ਮੇਰਾ ਪੁੱਤ ਆ, ਠੀਕ ਆ? ਜੇ ਤੈਨੂੰ ਨਹੀਂ ਚੰਗਾ ਲੱਗਦਾ ਤੂੰ ਨਾ ਬੁਲਾ, ਪਰ ਮੈਂ ਇਹ ਕਹਿੰਦੀ ਆ ਤੈਨੂੰ, ਐਵੇਂ ਨਾ ਮੇਰੇ ਮੁੰਡੇ ਨੂੰ ਤਾਨੇ ਮਿਹਣੇ ਜੇ ਮਾਰੀ ਜਾਈ, ਠੀਕ ਆ? ਤੇ ਨਾਲੇ ਉਹਦੇ ਸਾਹਮਣੇ ਉਹਦੀ ਮਾਂ ਦੀ ਕੋਈ ਗੱਲ ਨਹੀਂ ਕਰਨੀ ਹੈਗੀ। ਮੈਨੂੰ ਪਤਾ ਕਿੰਨਾ ਔਖਾ ਜਵਾਕ ਜਦੋਂ ਰੋਂਦਾ, ਝੱਲਿਆ ਨਹੀਂ ਜਾਂਦਾ ਪਤਾ।
ਮੈਨੂੰ ਤਾਂ ਕੀ ਲੋੜ ਆ ਭਾਈ, ਚਾਰ ਦਿਨਾਂ ਨੂੰ ਦੁਖੀ ਹੋਏਗੀ ਤੂੰ ਹੋਏਗੀ, ਕਿਹੜਾ ਮੈਂ ਦੁਖੀ ਹੋਊਂਗੀ? ਫੇਰ ਸਾਡੇ ਕੋਲੇ ਰੋਂਦਲਾ ਜਾਂ ਮੂੰਹ ਨਾ ਲੈ ਕੇ ਆ ਜੀ, ਮੇਰੇ ਨਾਲ ਐਂ ਕਰਦਾ, ਮੇਰੇ ਨਾਲ ਐਂ ਕਰਦਾ। ਤੂੰ ਸਿਆਣੀ ਬਣ ਜਾ, ਆਪਦੇ ਜਵਾਕ ਬਾਰੇ ਸੋਚ ਲਾ, ਛੱਡ ਖੜਾ ਇਹਦਾ।
ਕਿਰਨਾ, ਮੈਨੂੰ ਐਂ ਦੱਸ, ਆਪਣੇ ਮਾਂ ਹੈ ਨਹੀਂ ਸੀਗੀ ਤੇ ਉਦੋਂ ਆਪਾਂ ਨੂੰ ਕਿਵੇਂ ਲੱਗਦਾ ਹੁੰਦਾ ਸੀ? ਨਾਲੇ ਆਪਾਂ ਵਿਆਹੀਆਂ ਵਰਗਾਂ ਸੀ, ਫੇਰ ਵੀ ਭਾਲ ਆਉਂਦੀ ਸੀ ਨਾ ਕਿੰਨੀ। ਤੇ ਉਹ ਤਾਂ ਭੋਰਾ ਭਾਰਾ ਬਲੂਰ ਆ, ਜਿਹਦੇ ਆਪਦੇ ਤਨ ਤੇ ਲੱਗੀ ਹੋਵੇ ਨਾ, ਉਹਨੂੰ ਤਾਂ ਮਾੜਾ ਮੋਟਾ ਸੋਚਣਾ ਚਾਹੀਦਾ। ਤੂੰ ਤਾਂ ਫੇਰ ਵੀ ਨਹੀਂ ਸੋਚਦੀ ਹੈਗੀ। ਤੂੰ ਆਪਾਂ ਆਪ ਜਵਾਕ ਜੱਲਿਆਂ ਵਾਲੇ ਸੀ ਤੂੰ ਤਾਂ, ਠੀਕ ਹੈ? ਮੇਰਾ ਤਾਂ ਚੱਲ ਉਹਦਾ ਵਿਆਹ ਨਹੀਂ ਹੋਇਆ ਸੀਗਾ, ਫੇਰ ਵੀ ਨਹੀਂ ਤੂੰ ਤਾਂ ਸੋਚਦੀ ਹੈਗੀ।
ਨੀ ਮੈਂ ਸੋਚਦੀ ਆ, ਤੈਨੂੰ ਤਾਂ ਹੀ ਉਹ ਕਹਿਣੀ ਆ, ਸੱਤ ਅੱਠ ਮਹੀਨੇ ਹੋਏ ਆ, ਬਾਹਲੀ ਸਿਆਣੀ ਨਾ ਬਣ ਤੂੰ। ਇੰਨਾ ਕੁ ਚਿਰ ਹੀ ਹੋਇਆ ਵਿਆਹ ਹੋਏ ਨੂੰ, ਮੈਂ ਉਮਰ ਹੰਢਾ ਲਈ ਹੈ, ਇੰਨੇ ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ ਤੇ ਸਾਰੀ ਦੁਨੀਆ ਬਾਰੇ ਪਤਾ ਲੱਗ ਗਿਆ ਮੈਨੂੰ ਵੀ ਕੌਣ ਕੀ ਸੋਚਦਾਗਾ। ਤਾਂ ਹੀ ਉਹ ਕਹਿਣੀ ਆ, ਛੱਡ ਖਹਿੜਾ ਇਹਦਾ।
ਚੱਲ ਉਹ ਤਾਂ ਤੂੰ ਗੱਲਾਂ ਦਾ ਛੱਡ ਖਹਿੜਾ ਆਪ, ਕਿਉਂਕਿ ਮੈਨੂੰ ਪਤਾ ਮੈਂ ਕਿਵੇਂ ਚੱਲਣਾ ਹੈਗਾ। ਬਾਕੀ ਜਦੋਂ ਮੇਰਾ ਵਿਆਹ ਹੋਇਆ ਨਾ, ਅਗਲੇ ਨੇ ਸਾਰੀ ਗੱਲ ਤਾਰਮੀ ਸੀਗੀ। ਹੁਣ ਮੈਂ ਜਵਾਨੋਂ ਬੇਜ਼ਬਾਨ ਤਾਂ ਨਹੀਂ ਹੁੰਦੀ ਹੈਗੀ।
ਛੁੱਟੀਆਂ ਹੋਈਆਂ ਸੀ ਪਰ ਇਹਨੂੰ ਇਹਦੇ ਨਾਨਕੀ ਤੋਰ ਦੀ, ਇੱਥੇ ਲੈ ਕੇ ਆਉਣ ਦੀ ਕੀ ਲੋੜ ਸੀਗੀ?
ਨਾਲੇ ਮੇਰੀ ਸੱਸ ਤਾਂ ਭੇਜਦੀ ਨਹੀਂ ਸੀਗੀ ਇੱਥੇ, ਉਹ ਤਾਂ ਕਹਿੰਦੀ ਸੀਗੀ ਇਹਨੂੰ ਉਹਦੇ ਨਾਨਕੇ ਜਾਣ ਦੇ। ਉਹ ਤਾਂ ਮੈਂ ਲੈ ਕੇ ਆਈ ਆ, ਉਹਨਾਂ ਨੇ ਕਿਹੜਾ ਭੇਜਿਆ ਗਾ?
ਤੈਨੂੰ ਜ਼ਿਆਦਾ ਹੇਰਵਾ ਆਉਂਦਾ ਵਾ ਇਹਦਾ।
ਜਦੋਂ ਮੇਰੇ ਕੋਈ ਜਵਾਕ ਹੈ ਨਹੀਂ ਨਾ, ਤਾਂ ਮੈਨੂੰ ਤੇ ਇਹਦਾ ਹੀ ਹੇਰਵਾ ਆਊਗਾ।
ਤੇ ਫਿਰ ਜਵਾਕ ਜੰਮ, ਤੈਨੂੰ ਹੋਰ ਕੀ ਕਹਿਣੀ ਆ, ਆਪਦੇ ਨਿਆਣੇ ਬਾਰੇ ਸੋਚ।
ਕਿਰਨਾ, ਜਦੋਂ ਪਰਮਾਤਮਾ ਨੇ ਦੇਣ ਦੇਣੀ ਹੈ ਨਾ, ਉਦੋਂ ਹੀ ਦੇਣ ਦੇਣੀ ਹੈਗੀ। ਉਦੋਂ ਪਹਿਲਾਂ ਹੁਣ ਮੈਂ ਧੱਕੇ ਨਾਲ ਜਵਾਕ ਕਿਹਦਾ ਚੱਕ ਲਿਆਵਾਂ?
ਭਾਈ ਇਹ ਤਾਂ ਸੋਚੇ ਤੂੰ ਸੋ ਆਉਂਦੀ ਆ ਗੱਲ, ਜੇ ਸੋਚੇਂਗੀ ਆਪਦੇ ਬਾਰੇ ਮਾੜਾ ਮੋਟਾ ਖਿਆਲ ਕਰੇਂਗੀ ਆਪਦੇ ਪਰਿਵਾਰ ਬਾਰੇ, ਆਪਦੇ ਗਾਹਾਂ ਬਾਰੇ, ਫੇਰ ਗੱਲ ਆ। ਚੱਲ ਠੀਕ ਆ, ਚੰਗਾ, ਆ ਜਾ, ਚਾਹ ਪਾਣੀ ਮ, ਪੀ ਲਾ, ਆ ਚੱਲ ਗਏ।
ਮੈਂ ਮੈਨੂੰ ਤਾਂ ਐਸੀ ਤੂੰ ਗੱਲਾਂ ਹੀ ਮਾਰੇਂਗੀ, ਚਾਹ ਪਾਣੀ ਤਾਂ ਪੁੱਛਦੀ ਨਹੀਂ ਹੈਗੀ, ਪਹਿਲਾਂ ਲੜ ਹੀ ਲੈ।
ਲੜਦੀ ਕਿਉਂ ਆ? ਮੈਨੂੰ ਤਾਂ ਭਈਆ ਜਵਾਕ ਜਿਹਾ ਚੰਗਾ ਨਹੀਂ ਲੱਗਦਾ, ਫੇਰ ਉਹ ਮੈਨੂੰ ਤਾਂ ਗੁੱਸਾ ਜਿਹਾ ਆ ਗਿਆ, ਸਿੱਧੀ ਗੱਲ ਦੱਸਦੀ ਆ ਤੈਨੂੰ ਮੈਂ।
ਚੱਲ ਕੋਈ ਨਹੀਂ, ਚਾਹ ਪਾਣੀ ਮੈਂ ਆਪੇ ਪੀ ਲੂੰ, ਪਰ ਮੇਰੇ ਪੁੱਤ ਨੂੰ ਨਾ ਭੁੱਲੀ ਜਾ, ਮੈਨੂੰ ਗੁੱਸਾ ਆਉਂਦਾ।
ਆ ਜਾ, ਚੱਲ ਕੋਈ ਨੀ।
ਚੱਲ।
ਹਾਂ ਕੀ ਗੰਦ ਜਿਹਾ ਪਾਇਆ ਵੇ ਆਸਰਾਣੇ ਸਰੂਣੇ ਕਿਹਨੇ ਖਿਲਾਰੇ ਇੱਥੇ?
ਮੈਂ ਖੇਡੀ ਆਂਦਾ ਸੀ ਮਾਸੀ।
ਖੇਡੀ ਜਾਂ, ਨਾਲੇ ਮੈਨੂੰ ਮਾਸੀ ਮੂਸੀ ਜੀ ਨਾ ਕਹਿ ਕਰ, ਮੈਂ ਤੇਰੀ ਕੋਈ ਮਾਸੀ ਮੂਸੀ ਨਹੀਂ ਹੈਗੀ ਗੀ। ਜਾ ਬਾਹਰ ਜਾ ਕੇ ਖੇਡ ਲੈ। ਕਿਵੇਂ ਖਲਾਰਾ ਪਾਉਂਦਾ ਗਾ ਇਹ ਨੀ, ਇਹ ਜਵਾਕ ਜਿਹਨੂੰ ਚੱਕ ਲਿਆਈ, ਮੈਨੂੰ ਤਾਂ ਹੀ ਨਹੀਂ ਸਮਝ ਆਉਂਦੀ ਗੀ, ਗੰਦ ਪਾ ਛੱਡਿਆਗਾ। ਹੋਰਾ ਸੂਹ ਨਹੀਂ ਸਿਖਾਈ ਇਹਨੂੰ ਕਿਸੇ ਨੇ, ਮਾੜਾ ਮੋਟਾ ਚੱਜ ਬੈਠਣ ਉੱਠਣ ਦਾ ਸਿਖਾਇਆ ਹੋਵੇ। ਦਾਦੀ ਇਹਦੀ ਕਰਦੀ ਆ ਵੱਡੀਆਂ ਵੱਡੀਆਂ ਗੱਲਾਂ, ਉਹ ਸੂਹ ਹੈ ਨੀ ਵੀ ਜਵਾਕ ਨੂੰ ਕਿਵੇਂ ਰਹਿਣਾ ਸਹਿਣਾ, ਦੱਸ ਕੇ ਤਾਂ ਤੋਰਦੀ ਵੀ ਐਂ ਭਾਈ ਉੱਥੇ ਬੈਠਣਾ, ਐਂ ਖੜਨਾ, ਉੱਥੇ ਕੋਈ ਹੋਰ ਵੀ ਚਾਰ ਭੈਣ ਭਾਈ ਆਇਆ ਹੋਊਗਾ।
ਜਮੀ ਬਸ ਆ ਮੀਤ ਜੀ ਨੂੰ ਵੀ ਭੋਰਾ ਸੂਹ ਨੀ ਹੈਗੀ ਵੀ ਜਦੋਂ ਸੂਹ ਨੀ ਵਾਸਤੇ ਨੇ ਇਹਨੂੰ ਕਿਉਂ ਡੂੰਡਾ ਇਹਨੂੰ ਚੱਕ ਕੇ ਲਿਆਉਂਦੀ ਹੁੰਦੀ ਹੈਗੀ ਨਾਲ। ਹਾਂ, ਇਹਨੂੰ ਮੈਂ ਤਾਂ ਤੰਗ ਤਾਂ ਇਹਨੂੰ ਸਮਝਾਉਣੀ, ਇਹਦੀ ਬੁੱਧੀ ਭ੍ਰਿਸ਼ਟ ਹੋਈ ਪਈ ਆ, ਜਮਾ ਨੀ ਸੁਣਦੀ ਹੈਗੀ ਗੀ ਵੀ ਇਹਨੂੰ ਬੇਸੂਹੇ ਨੂੰ ਅਕਲ ਤਾਂ ਹੈ ਨੀ ਗੀ, ਕਿਉਂ ਇਹਨੂੰ ਪੱਲੇ ਪਾ ਰੱਖਿਆ ਗਾ? ਕਰੇ ਪਰੇ ਸਾਈਡ ਤੇ, ਆਪਦੇ ਬਾਰੇ ਨੀ ਸੋਚਦੀ ਹੈਗੀ ਗੀ। ਕੋਈ ਨਾ, ਇਹਨੂੰ ਸਮਝਾਉਂਗੀ ਤਾਂ ਹੈਗੀ, ਜਾਣ ਤੋਂ ਪਹਿਲਾਂ ਇਹਨੂੰ ਪੂਰੀ ਗੱਲ ਸਮਝਾ ਕੇ ਤੋਰੂੰਗੀ ਵੀ ਆਪਦੇ ਬਾਰੇ ਸੋਚੇ, ਕੀ ਕਿਸੇ ਦੇ ਖੂਨ ਤੋਂ ਲੈਣਾਗਾ, ਇਹ ਨੀ ਆਪਦਾ ਉਬਦਾ ਬਣਦਾ ਹੈਗਾ, ਸੂਹ ਨੀ ਹੈਗੀ ਗੀ, ਸਿੱਧਰਾ ਗਾ ਜਮਾ ਸਿੱਧਰਾ। ਹੂੰ।
ਲੈ ਵੀਰਾ ਤਾਂ ਆ ਫਿਰਦਾ, ਧਾਰਾਂ ਧੂਰਾਂ ਕੱਢਦਾ ਫਿਰਦਾ ਵੀਰੇ ਲੱਗਦਾ।
ਉਹ ਭੈਣੇ, ਤੈਨੂੰ ਪਤਾ ਹੱਥਾਂ ਦਾ ਟਾਈਮ ਹੁੰਦਾ ਤੇ ਤੂੰ ਗੱਲ ਕਰ ਕਿਹੜੇ ਵੇਲੇ ਆਈ ਸੀ?
ਲੈ ਤੈਨੂੰ ਦੱਸਿਆ ਨੀ ਕਰਨਾ ਨੇ?
ਨਾ, ਮੈਂ ਤਾਂ ਦੱਸਿਆ ਨਹੀਂ।
ਲੈ ਆਥਣ ਹੋ ਗਿਆ, ਦੁਪਹਿਰ ਦੀ ਆਈ ਹੋਈ ਆ ਮੈਂ ਤਾਂ।
ਅੱਛਾ।
ਹੋਰ।
ਉਹ ਫਿਰ ਮੈਂ ਪਹਿਲਾਂ ਖੇਤ ਵਗ ਗਿਆ ਆਉਣ ਸਰ, ਮੈਂ ਇੱਧਰ ਤੈਨੂੰ ਪਤਾ ਪਸ਼ੂਆਂ ਵਾਲੇ ਪਾਸੇ ਧਾਰਾਂ ਆਪਾਂ ਕੱਢਣ ਲੱਗ ਗਿਆ, ਮੈਂ ਕੰਮ ਜਾਂ ਨਿਬੇੜ ਦੇ ਗਏ, ਇੱਕ ਗਰਮੀ ਵਾਲੀ ਸੀ ਅੱਜ।
ਉਹ ਤਾਂ ਠੀਕ ਆ ਵੀਰੇ, ਮੈਂ ਤਾਂ ਨਾ ਸਮਾਂ ਤੈਨੂੰ ਕਦੋਂ ਦੀ ਉਡੀਕਦੀ ਸੀ, ਮੈਂ ਤੇਰੇ ਨਾਲ ਬਾਹਲੀ ਜ਼ਰੂਰੀ ਗੱਲ ਕਰਨੀ ਸੀ। ਮੈਂ ਕਿਹਾ ਵੀਰਾ ਆਵੇ ਤਾਂ ਮੈਂ ਉਹਦੇ ਨਾਲ ਗੱਲਬਾਤ ਛੇੜਾਂ।
ਕੀ ਗੱਲ ਕਰਨੀ ਭੈਣੇ?
ਵੀਰੇ ਮੈਂ ਤੈਨੂੰ ਐਂ ਕਹਿੰਦੀ ਸੀ, ਦੇਖ ਜੇ ਮੈਂ ਕਿਰਨਾਂ ਨੂੰ ਕਹਿੰਦੀ ਆ ਫਿਰ ਉਹ ਕਰੂਗੀ ਬਾਹਲਾ ਗੁੱਸਾ, ਤੇ ਉਹਨੂੰ ਨਾ ਮਾੜਾ ਮੋਟਾ ਸਮਝਾ। ਜਦੋਂ ਮੈਂ ਆ ਕੇ ਅੰਦਰ ਵੜੀ, ਉਹ ਜਵਾਕ ਨੂੰ ਲੱਗ ਗਈ ਕਹਿਣ, ਇਹਦੀ ਤਾਂ ਮਾਂ ਮਰੀ ਹੋਈ ਐ, ਇਹਦਾ ਤਾਂ ਫਲਾਨਾ, ਤੂੰ ਇਹਦੀ ਕੀ ਲੱਗਦੀ ਐ, ਇੱਥੇ ਚੱਕ ਲਈ, ਇਹਦਾ ਇੱਥੇ ਕੀ ਹੈਗਾ, ਸੌ ਸੌ ਕੁਛ ਮੈਨੂੰ ਬੋਲੀ ਹਨਾ। ਚੱਲ ਮੈਨੂੰ ਬੋਲੀ, ਮੈਨੂੰ ਕੋਈ ਦੁੱਖ ਨਹੀਂ, ਮੈਂ ਜਵਾਬ ਵੀ ਦਿੱਤੇ ਉਹ ਗੱਲਾਂ ਦੇ ਹਨਾ। ਵੀ ਗੱਲ ਤਾਂ ਇਹ ਆ ਵੀ ਮਾੜਾ ਮੋਟਾ ਜਵਾਕ ਦੇ ਸਾਹਮਣੇ ਤਾਂ ਨਾ ਬੋਲੇ, ਭੋਰਾ ਭਾਰਾ ਬਲੂਰਾ ਦੀ ਮਾਂ ਨੂੰ ਯਾਦ ਕਰੂਗਾ।
ਇਹਨੂੰ ਸ- ਉਹਦੇ ਬਾਅਦ ਦਸ ਜਵਾਕ ਤੇ ਕੀ ਅਸਰ ਪੈਂਦਾ ਹੁੰਦਾ? ਇਹਨੂੰ ਭੋਲੜੀ ਜੀ ਨੂੰ ਜਮਾ ਨਹੀਂ ਅਕਲ, ਭੋਰੀ ਨਹੀਂ ਅਕਲ ਇਹਨੂੰ। ਮੈਂ ਤਾਂ ਨੱਤ ਨੇਸੜੀ ਇਹਨੂੰ ਤੰਨ ਮਾਰੂੰਗਾ ਫੜ ਕੇ ਗਿੱਚੀ 'ਚ ਵੀ ਤੈਨੂੰ ਐਂ ਦਾ ਪਤਾ ਹੀ ਹੈ ਵੀ ਜਵਾਕ ਮਸਾਂ ਆਇਆ ਹੋਇਆ, ਵੀ ਇਹਦੇ ਮੂਹਰੇ ਕੀ ਬੋਲੀ ਜਾਂਦੀ ਆ ਮੈਂ।
ਉਹੀ ਤਾਂ ਗੱਲ ਆ ਵੀਰੇ, ਮੈਨੂੰ ਦੁੱਖ ਇਸ ਗੱਲ ਦਾ ਗਾ ਵੀ ਜਵਾਕ ਨਾ ਜੇ ਯਾਦ ਕਰਕੇ ਰੋਣ ਲੱਗ ਗਿਆ ਤੇ ਬਾਹਲਾ ਔਖਾ ਬਣਾਉਣਾ ਉਹ।
ਬਾਕੀ ਜਵਾਕ ਨੂੰ ਕਿਸੇ ਪਾਸੇ ਹੀ ਲਾ ਲਓ, ਜਿਹੜੇ ਪਾਸੇ ਸੂਹ ਆਉਣ ਲੱਗ ਗਈ ਜਵਾਕ ਨੂੰ ਉਸ ਪਾਸੇ ਆਖੇ ਲੱਗਾ। ਇਹ ਤਾਂ ਉਹ ਨਿਆਣਾ, ਉਹਨੂੰ ਨਹੀਂ ਗੱਲਾਂ ਦਾ ਪਤਾ ਲੱਗਾ, ਉਹਨੂੰ ਜੇ ਬੋਲ ਬੋਲ ਕੇ ਦੱਸੀ ਚੱਲਾਂਗੇ ਤਾਂ ਉਹਨੂੰ ਪਤਾ ਹੀ ਲੱਗੂ ਸਾਰਾ।
ਉਹੀ ਤਾਂ ਗੱਲ ਆ ਵੀਰੇ, ਮੈਂ ਤੇ ਬੰਟੂ ਤਾਂ ਨਾ ਵੱਧ ਤੋਂ ਵੱਧ ਇਹੀ ਕੋਸ਼ਿਸ਼ ਕਰਦੇ ਆ ਵੀ ਉਹ ਜਵਾਕ ਨੂੰ ਇਹੀ ਲੱਗੇ ਵੀ ਮੈਂ ਹੀ ਉਹਦੀ ਮਾਂ, ਬਸ ਉਹ ਭੁੱਲ ਜੇ ਉਹਦੀ ਮਾਂ ਨੂੰ ਤਾਂ ਬਸ ਵੱਡਾ ਹੋਊਗਾ ਨਾ, ਬਸ ਉਹਨੂੰ ਮਹਿਸੂਸ ਹੀ ਨਾ ਹੋਵੇ।
ਚੇਤੇ ਨਾ ਹੋਵੇ ਜਦੋਂ ਬੰਦੇ ਦੇ ਜਵਾਕ 'ਚ ਮੋਹ ਪਿਆਰ ਪੈਣ ਲੱਗ ਜੇ, ਕੋਈ ਗੱਲ ਚੇਤੇ ਨਾ ਹੋਵੇ ਤਾਂ ਕੋਈ ਦੱਸੇ ਨਾ, ਸ਼ਰੀਕ ਸਵੀਲੇ ਦੱਸ ਦਿੰਦੇ ਜਾਂ ਕੋਈ ਤੈਨੂੰ ਪਤਾ ਆਲੇ ਦੁਆਲੇ ਆਲੇ ਦੱਸ ਦਿੰਦੇ ਆ, ਜਿਹਨੇ ਕੋਈ ਬਹਿਬਤਾਂ ਕਰਨੀਆਂ ਹੁਣ।
ਉਹੀ ਤਾਂ ਗੱਲ ਆ।
ਨਹੀਂ ਜਵਾਕ ਨੂੰ ਐਡੇ ਕੁ ਜਵਾਕ ਨੂੰ ਤਾਂ ਕਿਸੇ ਪਾਸੇ ਹੀ ਲਾ ਲੈ।
ਉਹੀ ਤਾਂ ਗੱਲ ਆ ਵੀਰੇ, ਬਸ ਤੂੰ ਸਮਝਾਈ ਉਹਨੂੰ ਚੰਗਾ ਕਰੀ ਗੱਲ ਤੂੰ ਉਹਨੂੰ।
ਕੋਈ ਨਾ ਭੈਣੇ, ਮੈਂ ਸਮਝਾਉਣਾ ਹੁੰਦਾ, ਮੈਂ ਕਰਦਾ ਦੋ ਹੱਥ, ਤੂੰ ਜਾ ਕੇ ਗਿਰਾਉਣਾ, ਮੈਂ ਧਾਰਾਂ ਆਪਾਂ ਕੱਢਿਆ ਵਾਂ। ਕੋਈ ਨਾ ਅੰਦਰ ਬਹਿ ਗਰਮੀ ਨਾ ਨਾ ਕੋਈ ਗੱਲ ਨਹੀਂ, ਮੈਂ ਕੱਢ ਲੂਆਂ।
ਕੱਢਿਆ ਕੱਢਿਆ, ਮੈਂ ਕਢਾਵਾਂ ਕੋਈ ਧਾਰ ਵੀਰੇ? ਚੱਲ ਚੰਗਾ।
ਹੂੰ, ਲੈ ਆ ਪੋਰਾ ਸੋਡਲ ਜੀ ਨੂੰ ਅਕਲ ਨਹੀਂ, ਫਿਰ ਕਹਿੰਦੇ ਆ ਕੁਛ ਕਹਿੰਦੇ ਆ ਵੀ ਤੈਨੂੰ ਇੰਨਾ ਦਾ ਪਤਾ ਹੀ ਹੈ ਵੀ ਜਵਾਕ ਮੂਹਰੇ ਕੀ ਕੁਛ ਬੋਲੀ ਜਾਂਦੀ ਹੈ। ਚੱਲ ਕਰਦਾ ਇਹਨਾਂ ਗੱਲ, ਘਰ ਕੱਢ ਲਾਂ ਮੈਂ।